ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾੜੀ ਉੱਦੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਦਲਬੀਰ ਸਿੰਘ ਉਹਨਾਂ ਦੇ ਘਰ ਆਏ ਆ। ਦੋਸਤੋ, ਵੀਰ ਦਲਬੀਰ ਸਿੰਘ ਭਲਵਾਨ ਦੇ ਨਾਮ ਨਾਲ ਵੈਸੇ ਸਾਰੇ ਵੀਰ ਜਾਣਦੇ ਆ ਨੇੜੇ ਪਾਸੇ ਵਾਲੇ। ਤੇ ਮਾੜੀ ਉੱਦੋਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਬਾਹਰ ਬਾਈਕਾਂ ਜਿਹੜੀਆਂ ਦੋਸਤੋ ਪਿੰਡ ਮਾੜੀ ਉੱਦੋਕੇ ਦੀਆਂ ਬਾਈਕਾਂ ਜਿਹੜੀਆਂ ਬਾਈਕਾਂ ਦੇ ਵੀਰ ਹੋਣੀ ਬਿਲਕੁਲ ਨਿਵਾਸ ਆ। ਤੇ ਨਾਲ ਲੱਗਦੇ ਜੇਕਰ ਪਿੰਡਾਂ ਦੀ ਗੱਲ ਕਰੀਏ, ਭਲਵਾਨ ਕੇ ਦਰਾਜ ਕੇ ਪਿੰਡ ਬਿਲਕੁਲ ਨਜ਼ਦੀਕ, ਚੇਲਾ ਪਿੰਡ ਥੋੜੀ ਦੂਰੀ ਤੇ ਆ, ਮਾੜੀ ਕੰਬੋਗੇ, ਮਾੜੀ ਮੇਘਾ, ਤੇ ਇੱਕ ਪਾਸੇ ਦੋਸਤੋ ਚੁੰਗ ਪਿੰਡ ਬਿਲਕੁਲ ਨਜ਼ਦੀਕ ਆ। ਸੋ ਭਿੱਖੀਵਿੰਡ ਤੋਂ ਕਿਸੇ ਵੀਰ ਨੇ ਆਉਣਾ, ਜੇਕਰ ਕੋਈ ਮਾਲਵੇ ਵਾਲੀ ਸਾਈਡ ਤੋਂ ਵੀਰ ਆਉਂਦਾ ਤੇ ਹਰੀਕੇ ਪੱਤਣ ਤੋਂ ਦੋਸਤੋ ਜਿਹੜੀ ਸੜਕ ਭਿੱਖੀਵਿੰਡ ਖਾਲੜੇ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਜਦੋਂ ਤੁਸੀਂ ਆਓਗੇ ਤੇ ਭਿੱਖੀਵਿੰਡ ਤੋਂ ਤੁਸੀਂ ਚੇਲੇ ਰਾਹੀਂ ਵੀ ਆ ਸਕਦੇ ਜੇ, ਭਲਵਾਨ ਕੇ ਦਰਾਜ ਕੇ ਰਾਹੀਂ ਵੀ ਆ ਸਕਦੇ ਜੇ। ਸੋ ਰਸਤੇ ਕਾਫੀ ਆ ਤੇ ਪਿੰਡ ਮਾੜੀ ਉੱਦੋਕੇ ਤੁਸੀਂ ਵਿਜ਼ਿਟ ਕਰਨੀ ਆ। ਅੱਜ ਤਰੀਕ ਚੌਦਾਂ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਆ। ਸਮਾਂ ਕੋਈ ਸ਼ਾਮ ਦੇ ਦੋਸਤੋ ਸਾਢੇ ਤਿੰਨ ਪੌਣੇ ਚਾਰ ਵਜੇ ਦਾ। ਵੈਸੇ ਵੀਰ ਦਲਬੀਰ ਸਿੰਘ ਉਹਨਾਂ ਦੇ ਘਰੋਂ ਦੋਸਤੋ ਮਾਲ ਤੁਹਾਨੂੰ ਆਪਾਂ ਅੱਜ ਟੋਟਲ ਚਾਰ ਵੈੜਾਂ ਦਿਖਾਉਣੀਆਂ ਸੀ। ਹੁਣੇ ਹੁਣੇ ਸੌਦਾ ਹੋ ਗਿਆ ਸੀਗਾ, ਤਕਰੀਬਨ ਦੋ ਪਸ਼ੂ ਜਿਹੜੇ ਸੇਲ ਹੋ ਚੁੱਕੇ ਆ। ਸੋ ਜਿਹੜੀਆਂ ਹੁਣ ਸੇਲ ਦੇ ਲਈ ਅਵੇਲੇਬਲ ਨੇ ਉਹ ਦੋ ਵੈੜਾਂ ਤੁਹਾਨੂੰ ਦਿਖਾਵਾਂਗੇ। ਇੱਕ ਪਲੂਣ ਵੱਛੀ ਬਹੁਤ ਖੂਬਸੂਰਤ, ਇੱਕ ਤੀਜਾ ਸੂਆ ਸੂਣ ਦੇ ਵਿੱਚ ਬਿਲਕੁਲ ਰੈਡੀ, ਇਹ ਵੈੜ ਆਪਾਂ ਤੁਹਾਨੂੰ ਦਿਖਾ ਦਾਂਗੇ। ਦੋ ਨਗਾਂ ਦੀ ਡਿਟੇਲ ਮਿਲੂਗੀ। ਬਾਕੀ ਰੇਟ ਪੜਤਾ ਬੜਾ ਜਾਇਜ਼ ਤੇ ਵਾਜਬ ਰੇਟ ਹੁੰਦਾ। ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਇਸ ਘਰੋਂ ਬਣਾਈਆਂ ਸੀ ਤੇ ਤੁਹਾਡੇ ਸਾਹਮਣੇ ਪਸ਼ੂ ਪੇਸ਼ ਕੀਤੇ ਸੀਗੇ। ਆਓ ਕਰਦੇ ਹਾਂ ਗੱਲਬਾਤ ਵੀਰ ਦਲਬੀਰ ਸਿੰਘ ਭਲਵਾਨ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਹੋਰ ਸਿਹਤਾਂ ਰਾਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ, ਸਭ ਠੀਕ ਠਾਕ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਵਾਹ ਮਾਲਕ ਦੀ ਮਿਹਰ ਆ।
ਤੇ ਵੀਰ ਜੀ ਬਾਕੀ ਮਾਲ ਤੁਸੀਂ ਵੀ ਬੜਾ ਭਾਅ ਪੜਤੇ ਜੇ ਕੱਢਦੇ ਜੇ, ਪਰ ਲੋਕ ਜਿਹੜੇ ਆਪਣੇ ਕੋਈ ਭੈਣ ਭਰਾ ਆਪਣੇ ਵਪਾਰੀ ਵੀਰ ਆ, ਲੋਕਲ ਹੀ ਤੁਹਾਡੇ ਤੋਂ ਲੈ ਲੂ ਜਾਂਦੇ ਆ।
ਲੋਕਲ ਵੀਰ ਜਿੰਨੇ ਵੀ ਵੀਰ ਆਪਣੇ ਕੋਲ ਸਾਰੇ ਵੇਚਣ ਵਾਲੇ ਮਾਲ ਹੀ ਖੜਦੇ ਆ, ਜਿੰਨੇ ਵੀ ਖੜਦੇ ਆ, ਗੁਜਰਾਤ ਵਾਲੇ, ਦੂਜੇ ਮਹਾਰਾਸ਼ਟਰ ਵਾਲੇ ਮਾਲ ਵੀ ਆ ਕੇ ਆਪਣੇ ਤੋਂ ਖੜਦੇ ਆ।
ਹਾਂ ਆਹ
ਤੇ ਜਿੰਨੇ ਇਲਾਕੇ ਬੰਨੇ ਵਾਲੇ ਵੇਚਣ ਵਾਲੇ ਸਾਰੇ ਮਾਲ ਆ ਬਈ ਵੇਚਣ ਵਾਸਤੇ ਹੁਣੇ ਤੁਹਾਡੇ ਤੋਂ ਸਾਡੇ ਸਾਹਮਣੇ ਜੋੜੀ ਵੇਚੀਆਂ ਦੀ ਖੜੀ ਹੈ।
ਆ ਦੋ ਜੋੜੀ ਗਈ ਜਿਹੜੀ ਹੁਣੇ।
ਹਾਂਜੀ, ਆਮ ਹੀ ਬੰਦੇ ਮਾਲ ਮੂਲ ਆਪਾਂ ਜ਼ਿਆਦਾ ਵੀਰ ਤੈਨੂੰ ਪਤਾ ਮਾਲ ਭਾਅ ਵਰਤੇ ਨਾਲ ਦੇ ਦਈਦਾ ਤੇ ਵੇਚ ਲੈਂਦਾ ਹਰ ਕੋਈ ਬੰਦਾ ਜਾਗ ਲੈ।
ਬਿਲਕੁਲ ਜੀ, ਵੇਚ ਲੈਂਦਾ।
ਹਾਂਜੀ ਹਾਂਜੀ, ਜਾਗ ਲੈ ਵੇਚ ਲੈਂਦਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਰੂਟੀਨ ਦੇ ਵਿੱਚ ਆਪਾਂ ਸਾਹਮਣੇ ਆਇਆ ਕਰੀਏ।
ਰੂਟੀਨ ਚ ਹੀ। ਹਾਂਜੀ, ਰੂਟੀਨ ਚ ਇਸ ਕਰਕੇ ਨਹੀਂ ਆਇਆ ਜਾਂਦਾ।
ਮੈਨੂੰ ਲੱਗਦਾ ਵੀ ਮਾਲ ਤੁਸੀਂ ਅੱਗੇ ਗੱਲਾਂ ਕਰਦੇ ਜੇ, ਮਾਲ ਕੋਈ ਦੋ ਚਾਰ ਨਗ ਹੁੰਦੇ ਵੈਸੇ ਟਿਕਦੇ ਹੀ ਨਹੀਂਗੇ।
ਮਾਲ ਮਾਲ ਦੋ ਚਾਰ ਡੰਗਰ ਆਉਂਦੇ ਆ, ਇਸ ਤਰ੍ਹਾਂ ਦੋ ਮਹੀਂ ਆਉਂਦੀ ਆ, ਕੋਈ ਗਾਊ ਆਉਂਦੀ ਆ, ਜਿਹੜੇ ਬੰਦੇ ਪਾਉਂਦੇ ਆ ਆਪਣੇ ਤੋਂ ਖੜ ਕੇ ਵੀਡੀਓ ਸੱਜਣ ਮਿੱਤਰ ਪਾ ਜਾਂਦੇ, ਉਹਨੇ ਰਹਿਣ ਦਿਆ ਕਰੋ ਯਾਰ ਅਸੀਂ ਪਾਉਣੀ ਆ, ਤੇ ਇਹ ਕਰਕੇ ਮੁੜ ਕੇ ਰਹਿ ਜਾਂਦਾ ਕੰਮ।
ਆ ਜਾਂਦੇ। ਬਿਲਕੁਲ ਬਿਲਕੁਲ ਬਿਲਕੁਲ। ਮਾਣ ਹੁੰਦਾ ਜੀ, ਮਾਣ ਵੀ ਰੱਖਣਾ ਪੈਂਦਾ।
ਮਾਨ ਮਾਨ ਬੰਦੇ ਦਾ ਰੱਖਣਾ ਪੈਂਦਾ।
ਹਾਂ ਬਿਲਕੁਲ।
ਅੱਜ ਹੁਣ ਤੁਹਾਨੂੰ ਸਵੇਰ ਦੇ ਡੀਕਣ ਡਏ ਹਾਂ ਤੇ ਮੈਂ ਕਿਹਾ ਨਹੀਂ ਯਾਰ ਪਾਉਣੀ ਆ, ਤੇ ਨਹੀਂ ਯਾਰ ਅਸੀਂ ਸਾਨੂੰ ਦਿਓ ਵੱਛੀਆਂ ਜ਼ਰੂਰ, ਤੇ ਨਹੀਂ ਮੋੜਿਆ ਜਾਂਦਾ।
ਆਹ ਆ ਲੈ ਗਏ, ਜੋੜੀ ਲੈ ਗਏ ਤੇ ਜੋੜੀ ਰਹਿ ਗਈ ਆਪਣੇ ਕੋਲ।
ਅੱਜ ਜੋੜੀ ਰਹਿ ਗਈ ਆ।
ਚਲੋ ਇਹ ਆਪਾਂ ਭੈਣ ਭਰਾਵਾਂ ਸੱਜਣਾ ਦੇ ਅੱਗੇ ਪੇਸ਼ ਕਰ ਦਈਏ।
ਹਾਂਜੀ ਹਾਂਜੀ
ਇੱਕ ਤਾਂ ਵੀਰ ਜਿਹੜੀ ਆਪਣੇ ਕੋਲ ਪਲੂਣ ਵੱਛੀ, ਆਪਾਂ ਸ਼ੁਰੂਆਤ ਇਹਦੇ ਤੋਂ ਕਰ ਲੈਂਦੇ ਆ।
ਹਾਂਜੀ ਹਾਂਜੀ।
ਪਲੂਣ ਵੱਛੀ ਆ ਤੇ ਇੱਕ ਤਾਂ ਮੂੰਹੋਂ ਦੰਦੀ ਦੱਸਦੇ ਜੇ, ਬਾਕੀ ਸਮਾਂ ਦੱਸ ਦਈਏ ਕਿੰਨਾ ਕੁ ਜੇ ਰਿਹਾ ਪਿਆ ਜੇ ਸਮਾਂ ਸੂਣ ਚ।
ਇਹਦੇ ਭਾਜੀ ਵੱਛੀ ਦੇ ਨਾ ਦਿਨ ਘਰਾਂ ਦੇ ਮੁਤਾਬਕ ਤੇ ਬਾਈ ਤਰੀਕ ਨੂੰ ਅਜੇ ਦਿਨ ਪੂਰੇ ਹੁੰਦੇ ਵੱਛੀ ਦੇ ਪੱਕੇ।
ਓਕੇ, ਠੀਕ ਹੈ ਜੀ।
ਤੇ ਛੇ ਦੇ ਦੰਦ ਵੱਛੀ ਕਰ ਗਈ ਆ, ਪਹਿਲਾਂ ਥੋੜੀ ਪੱਕ ਕੇ ਵੱਛੀ ਹੋਈ ਨਾ, ਛਿੱਗੀ ਹੋਈ ਵੱਛੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਪਲੂਣ ਵੱਛੀ ਆ, ਪਹਿਲਣ ਵੱਛੀ ਨੇ ਸੂਣਾ ਤੇ ਥੋੜਾ ਜਿਹਾ ਕਈ ਨਾ ਪਸ਼ੂ ਕਈ ਨਾ ਢਾਈਆਂ ਤਿੰਨਾਂ ਸਾਲਾਂ ਦੀ ਵੈੜ ਚਾਹੇ ਝੋਟੀ ਕਹਿ ਲਈਏ ਵੀ ਲੱਗ ਜਾਂਦਾ ਪਸ਼ੂ, ਕਈ ਨਾ ਥੋੜਾ ਜਿਹਾ ਪਸ਼ੂ ਕੋਈ ਸਾਲ ਗਵਾ ਕੇ ਕਹਿ ਲਓ ਜਾਂ ਪੁੱਜ ਕੇ ਪਸ਼ੂ ਬਣਦਾ, ਠੀਕ ਆ ਜੀ। ਤੇ ਮੂੰਹੋਂ ਦੰਦੀ ਛਿੱਗੀ ਆ। ਤੇ ਬਾਕੀ ਆਰਡਰ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ, ਲੇਵਟੀ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ ਜੀ।
ਛਿੱਗੀ ਬਹੁਤ ਠੰਡੀ ਠੰਡੀ ਜਿਵੇਂ ਸ਼ਾਹੀ ਵੱਛੀ ਆ ਬਹੁਤ।
ਆਰਡਰ ਆਰਡਰ ਜਿਹੜਾ ਬਿਲਕੁਲ ਫਸਟ ਕਲਾਸ। ਮਾੜੀ ਮੋੜ ਜਿਹੜੀ ਪਹਿਲਣ ਵੱਛੀ ਹੋਣ ਕਰਕੇ ਥੋੜੀ ਭਲੂਣ ਪਾਉਣੀ ਸ਼ੁਰੂ ਕੀਤੀ ਆ। ਬਾਕੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਕਰ ਜਾਊਗੀ। ਅਗਲੇ ਤੇ ਪਿਛਲੇ ਥਣਾਂ ਦਾ ਸਾਈਜ਼ ਹੋਰ ਵੀ ਨਿਕਲ ਕੇ ਸਾਹਮਣੇ ਆਊਗਾ ਸੂਣ ਤੋਂ ਬਾਅਦ। ਜੇਕਰ ਆਪਾਂ ਚਵਾਈਆਂ ਦੀ ਗੱਲ ਕਰੀਏ, ਚਵਾਈਆਂ ਤੋਂ ਬਾਅਦ ਸੋ ਪਹਿਲਾ ਸੂਆ ਵੱਛੀ ਸੂਣੀ ਆ। ਰੰਗ ਪ੍ਰਿੰਟ ਫੈਸ਼ਨ ਡਿਜ਼ਾਈਨ ਤੁਸੀਂ ਵੇਖ ਲਓ, ਠੀਕ ਆ ਜੀ। ਵੇਖਦਿਆਂ ਸਾਰ ਹੀ ਪਤਾ ਲੱਗ ਜਾਊਗਾ। ਛੋਟਾ ਕੰਨ, ਬੋਦੀ ਤੇ ਬਿਲਕੁਲ ਛੋਟੀ ਫੇਸ ਕੁਆਲਿਟੀ। ਆਹ ਦੇਖੋ ਜੀ,
ਬਸ ਉੱਤਰ।
ਸੋ ਪੂਰੀ ਟੌਪ ਦੀ ਚੀਜ਼ ਆ। ਵੱਛੀ ਨਵੀਂ ਦੀ ਨਵੀਂ ਆ ਦੋਸਤੋ। ਬਾਕੀ ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਪਹਿਲਣ ਦੂਜਣ ਵੱਛੀਆਂ ਦੀ, ਠੀਕ ਆ ਜੀ। ਲਓ ਜੀ, ਆਹ ਕਰੋ ਚੈੱਕ, ਠੀਕ ਹੈ ਜੀ। ਬਹੁਤ ਖੂਬਸੂਰਤ ਵੱਛੀ ਹੈ, ਠੀਕ ਹੈ ਜੀ। ਸੋ ਪਹਿਲਾ ਸੂਆ ਸੂਣ ਜਾ ਰਹੀ ਹੈ। ਦਿਨ ਹਜੇ ਵੀਰ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਈਏ, ਦੱਸ ਦਈਏ ਵੀ ਲੈ ਜੂ ਪੰਜ ਛੇ ਚਾਰ।
ਇਹ ਭਾਜੀ ਕਹਿ ਸਕਦੇ ਦਿਨ ਖੜ ਕੇ ਹਫਤਾ ਵੀ ਖੜ ਸਕਦੀ ਆ, ਹੋ ਸਕਦਾ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ।
ਹਾਂ
ਇਹਨਾਂ ਦਾ ਗਾਈ ਦਾ ਤੁਹਾਨੂੰ ਪਤਾ ਹੀ ਆ, ਕੋਈ ਕਰਮਾਂ ਵਾਲੀਆਂ ਦਾ ਕੋਈ ਪਤਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਇਹ ਕਿ ਸੁੰਦੀਆਂ ਸੁੰਦੀਆਂ ਬਣ ਜਾਂਦੀਆਂ, ਜਿੰਨੀ ਕੱਚੀ ਠੰਡੀ ਹੁੰਦੀ ਬਣੀ ਸੂ ਵੀ ਪਵੇ ਦੋ ਚੌਂ ਦਿਨਾਂ ਦੀ ਕੋਈ ਚੱਕਰ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ
ਉਦਾਂ ਦੇ ਦਿਨ ਬਾਈ ਤਰੀਕ ਨੂੰ ਪੂਰੇ ਹੁੰਦੇ ਘਰਾਂ ਮੁਤਾਬਕ।
ਬਾਈ ਸਤੰਬਰ ਨੂੰ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਲਿਆਓ ਖੋਲ ਕੇ ਕਰੀਏ ਪੇਸ਼।
ਖੋਲੇ ਮੜੇ ਅਮਰਤ ਖੋਲੇ
ਲਓ ਤੁਸੀਂ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ। ਸੋ ਪਹਿਲਣ ਵੱਛੀ ਆ, ਬਾਕੀ ਥੱਲਿਓਂ ਚੰਗਾ ਸੋਹਣਾ ਖੁੱਲਣ ਡਈ ਆ, ਠੀਕ ਆ। ਸੋ ਲੇਵਾ ਤੁਸੀਂ ਵੇਖ ਸਕਦੇ, ਜਿਵੇਂ ਵੀਰ ਨੇ ਗੱਲ ਕੀਤੀ ਆ ਵੀ ਇਹ ਕੋਈ ਪੰਜਾਂ ਸੱਤਾਂ ਅੱਠ ਅੱਠ ਘੰਟਿਆਂ ਬਾਅਦ ਹੀ ਇਹਨੇ ਬਿਲਕੁਲ ਤਬਦੀਲ ਹੋਈ ਜਾਣਾ ਹਵਾਨੇ ਵਾਲੇ ਪਾਸਿਓਂ। ਹੁਣ ਵੇਖੀ ਤਕਰੀਬਨ ਕੋਈ ਪੰਜਾਂ ਸੱਤਾਂ ਘੰਟਿਆਂ ਬਾਅਦ ਆਪਾਂ ਵੇਖਾਂਗੇ ਜਾਂ ਕੱਲ ਮਾਰਨਿੰਗ ਵੇਖਾਂਗੇ ਤੇ ਪਸ਼ੂ ਦੀ ਥੱਲੇ ਲੇਵੇ ਦੀ ਬਣਾਵਟ ਆ ਉਹ ਥੋੜੀ ਜਿਹੀ ਡਿਫਰੈਂਟ ਵੇਖਣ ਦੇ ਵਿੱਚ ਨਜ਼ਰ ਆਊਗੀ। ਸੋ ਵੱਛੀ ਪਹਿਲਾ ਸੂਆ ਤੇ ਬਿਲਕੁਲ ਸੋਹਣੀ ਹਾਈਟ ਲੈਂਥ ਦੇ ਵਿੱਚ ਆ ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਆ ਜੀ। ਫੈਸ਼ਨ ਡਿਜ਼ਾਈਨ ਆਪਾਂ ਕਹਿ ਲਈਦਾ ਵੀ ਫੈਸ਼ਨ ਡਿਜ਼ਾਈਨ ਚੰਗਾ ਬੈਠਦਾ,
ਆਪਣਾ।
ਠੀਕ ਆ। ਅੱਛਾ ਤੇ ਵੀਰ ਦਲਬੀਰ ਜੀ ਦੀ ਕੀ ਡਿਮਾਂਡ, ਕੀ ਕੀਮਤ ਕਰਦੇ ਪਏ ਜੀ ਮੁੱਲ?
ਇਹਦਾ ਮੁੱਲ ਤੇ ਭਾਜੀ ਭਾਵੇਂ ਪੈਂਹਠ ਦੇ ਹਿਸਾਬ ਨਾਲ ਪਾਲਾ ਤਦ ਵੀ ਵਿਕਦੀ ਆ, ਸੱਠ ਪਾਲਾ ਤਦ ਵੀ ਵਿਕਦੀ ਆ।
ਆ
ਪਚਵੰਜਾ ਚ ਮਾਨਤਾਨ ਕਰ ਦਿਆਂਗੇ, ਹਜ਼ਾਰ ਛੱਡ ਦਿਆਂਗੇ, ਚੁਰੰਜਾ ਦੀ ਦੇ ਦਿਆਂਗੇ।
ਚੁਰੰਜਾ ਦੀ।
ਹਾਂ, ਜੇ ਕੋਈ ਹੋਰ ਭੈਣ ਭਰਾ ਕੋਈ ਕਰ ਦਿਆਂਗੇ ਮਾਨਤਾਨ, ਕੋਈ ਗੱਲ ਨਹੀਂ।
ਆ ਬਿਲਕੁਲ ਬਿਲਕੁਲ, ਕੋਈ ਰਾਜੀ ਜਾਵੇ, ਮਤਲਬ ਆਪਾਂ ਨੂੰ ਟਾਈਮ ਕਾਫੀ ਹੋ ਗਿਆ ਵੀਡੀਓ ਪਾਈ ਨੂੰ ਤੇ ਕੋਈ ਸੱਜਣ
ਹਾਂਜੀ ਹਾਂਜੀ, ਮੈਂ ਨਾ ਟਾਈਮ ਕੋਈ ਗੱਲ ਨਹੀਂ, ਭੈਣ ਭਰਾ ਜਿਹੜਾ ਖੜ ਕੇ ਵੇਚੂ ਵੀ ਖੜ ਕੇ ਮਾਲ ਜਾ ਕੇ ਵਿਕੂਗੀ ਬੱਚੀ।
ਵੇਖੂ ਜਾਊਗਾ। ਅੱਛਾ ਵੀਰ ਦਲਬੀਰ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਗਾਂ ਬੈਠ ਸੂਣ ਵਾਲੀ ਵੀਰ।
ਇਹ ਨਾ ਭਾਜੀ ਤੀਜਾ ਸੂਆ ਹੈ, ਭਾਵੇਂ ਕੋਈ ਤੀਜੇ ਗਿਣ ਲੇ, ਭਾਵੇਂ ਕੋਈ ਦੂਜੇ ਗਿਣ ਲੇ, ਭਾਵੇਂ ਕੋਈ ਚੌਥੇ ਗਿਣ ਲੇ।
ਅੱਛਾ ਜੀ, ਹਾਂਜੀ
ਹਾਂਜੀ, ਤੇ ਬਾਕੀ ਹੈਗੀ ਪਿਓਰ ਤੀਜੇ ਸੂਏ, ਬੰਦੇ ਆਪਣੇ ਸੱਜਣਾ ਤੋਂ ਲਈ ਆ।
ਜੀ,
ਤੇ ਦੁੱਧ ਬਾਈ ਕਿਲੋ ਨੇ ਪਹਿਲਾ ਸੂਆ ਭਰਾਇਆ।
ਬਾਈ ਕਿਲੋ
ਹਾਂ ਬਾਈ, ਦੂਜਾ ਗਿਣ ਲੇ ਕੋਈ ਤੀਜਾ ਗਿਣ ਲੇ, ਵੈਸੇ ਤੀਜੇ ਸੂਏ ਆ।
ਤੇ ਤੀਜੇ ਕੁ ਸੂਬੇ ਲਊਗੀ, ਠੀਕ ਹੈ ਜੀ।
ਤੇ ਹਾਂ, ਤੇ ਥਣ ਥੁਣ ਦੀ ਚੰਗੀ ਆ, ਠੰਡੀ ਆ।
ਲਓ ਜੀ,
ਦਿਨ ਇਹ ਅਜੇ ਕੋਈ ਘੱਟ ਤੋਂ ਘੱਟ ਪੰਦਰਾਂ ਦਿਨ ਲੈ ਜੂਗੀ ਭਾਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪੰਦਰਾਂ ਦਿਨ ਹਜੇ ਇਹਦੇ ਬਾਕੀ ਆ ਸੂਣ ਦੇ ਵਿੱਚ।
ਬਾਕੀ ਕੱਦ ਕੁੱਦ ਕਰਮ ਵਾਲੀ ਨੂੰ ਪੂਰਾ, ਠੀਕ ਆ। ਤੀਜਾ ਸੂਆ ਤੇ ਬਾਈ ਲੀਟਰ ਪਿਛਲੇ ਸੂਬੇ ਦਾ ਮਿਲਕ ਚਵਾਇਆ। ਹਜੇ ਦਿਨ ਖੁੱਲੇ ਡੁੱਲੇ ਲੈ ਜਾਊਗੀ, ਅੱਠ ਲੈ ਜੇ ਸੱਤ ਲੈ ਜੇ, ਤੁਸੀਂ ਬਾਕੀ ਆਪਦੀ ਸਮਝ ਵੇਖ ਲਿਓ। ਲੜਾ ਲੁੜਾਂ ਤੋਂ ਤੁਸੀਂ ਅੰਦਾਜ਼ਾ ਇੱਕ ਲਾ ਲਓਗੇ ਵੀ ਲੜ ਲੁੜ ਕਾਫੀ ਹੈ, ਢਿੱਲਾਂ ਬਹੁਤ ਜ਼ਿਆਦੀਆਂ ਨੇ ਤੇ ਪੂਰਾ ਕਰਮ ਵਾਲੀ ਥੱਲਿਓਂ ਫਸ ਕੇ ਫਿਰ ਸੂਊਗੀ, ਠੀਕ ਆ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਪਾੜ ਵਾਲਾ ਚੱਡਾ ਬਣਾਉਣਾ। ਵਾਹ,
ਸੋ ਫਾੜੀ ਵਾਲਾ ਚੱਡਾ ਆ ਕਰੋ ਚੈੱਕ, ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲਾ, ਠੀਕ ਆ ਜੀ। ਕੋਈ ਇਹ ਨਹੀਂ ਹੈਗਾ ਵੀ ਕੋਈ ਵੀਰ ਪੋਟਿਆਂ ਨਾਲ ਚਾਹੁੰਦਾ ਫਿਰ, ਪੂਰਾ ਹੱਥੀ ਚਵਾਈ ਵਾਲਾ ਥਣ ਨਿਕਲ ਕੇ ਸਾਹਮਣੇ ਆਊਗਾ। ਤੇ ਇਹ ਵੀ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਸੋ ਰੰਗ ਰੁੰਗ ਇਹਦਾ ਵੀ ਬਿਲਕੁਲ ਡੱਬਾ, ਮੋਟੇ ਡੱਬ ਨੇ, ਠੀਕ ਆ ਜੀ।
ਖੋਲੀ ਖੋਲੀ।
ਤੇ ਤੀਜਾ ਸੂਆ ਇਹ ਗਾਂ ਨੇ ਦੋਸਤੋ ਸੂਣਾ, ਠੀਕ ਆ। ਲੇਵਾ ਜਿੱਡਾ ਕਿ ਸਟਰਕਚਰ ਕਰਮ ਵਾਲੀ ਨੂੰ ਲੱਗਾ। ਸੋ ਅੱਠ ਸੱਤ ਕੁ ਦਿਨ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ।
ਹੂੰ ਦੇ ਦੇਣੇ ਕੋਈ।
ਅੱਠ ਸੱਤ ਕੁ ਦਿਨ ਹਜੇ ਲੈਂਦੀ ਹੈ।
ਸੰਧੂ ਸਾਹਿਬ ਇਹੋ ਜਿਹੇ ਆਪਣੇ ਭਰਾ ਦੀ ਬਣਾ, ਇਹੋ ਜਿਹੇ ਭਰਾ ਨਹੀਂ ਆਪਾਂ ਨੂੰ ਵੀਡੀਓ ਪਾਉਣ ਦਿੰਦੇ ਨੇ।
ਅੱਛਾ ਅੱਛਾ ਜੀ,
ਉਹ ਜਾਂਦਾ ਹੁੰਦਾ ਸਾਡੇ ਕੋਲ ਵੀ ਗਿਆ ਇੱਕ ਦੋ ਹਾਂ।
ਆ ਬਸ ਇਹ ਮਾਣ ਆ,
ਇੱਕ ਅੱਛਾ ਪਾਉ ਜੀ, ਪਾਉ ਜੀ ਸਤਿ ਸ੍ਰੀ ਅਕਾਲ।
ਇਹ ਆਪਣੇ ਖੜਦੇ ਮਾਲ ਭਾਊ ਨੇ।
ਸੱਸੀ
ਕਿਹੜੇ ਪਿੰਡੋਂ ਜੀ?
ਬੜਾ ਸ਼ੇਰ ਸਿੰਘ ਯਾਦ ਹੈਗਾ ਸਾਡੇ।
ਹਾਂ, ਵਾੜਾ ਸ਼ੇਰ ਸਿੰਘ ਤੋਂ। ਹਾਂ ਚਾਹੀਦਾ ਜੀ, ਠੀਕ ਹੈ।
ਬਹੁਤ ਚੰਗੇ ਆ।
ਮਾਲ ਆਉਂਦਾ ਵਧੀਆ ਵਧੀਆ ਤੁਹਾਡੇ ਕੋਲ ਵੀ ਚੰਗਾ। ਹਾਂ ਬਿਲਕੁਲ,
ਬੜੀਆਂ ਚੰਗੀਆਂ ਝੋਟੀਆਂ ਆਈਆਂ ਦੋ, ਸੂਈ ਦੇ ਤਿਆਰ ਹੈ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ। ਬਹੁਤ ਵਧੀਆ ਮਾਲ ਹੁੰਦਾ ਤੁਹਾਡੇ ਕੋਲ ਵੀ। ਅੱਛਾ ਤੇ ਵੀਰ ਦਲਬੀਰ ਸਿੰਘ, ਇਹਦੀ ਕੀ ਡਿਮਾਂਡ, ਕੀ ਮੁੱਲ ਕਰਾਂਗੇ ਆਪਾਂ ਵੀਰ ਜੀ ਲੈਣ ਦੇਣ?
ਇਹਦਾ ਮੁੱਲ ਤੇ ਭਾਜੀ ਭਾਵੇਂ ਪੈਂਹਠ ਕਰ ਲਾ, ਕੋਈ ਚੱਕਰ ਨਹੀਂ ਹੈਗਾ, ਤਦ ਵੀ ਵੱਡੀ ਗਾਂ ਹੈ।
ਹਾਂ ਹਾਂਜੀ,
ਤੇ ਸੱਠ ਚੋਂ ਦੋ ਛੱਡ ਦਈਏ, ਅਠਵੰਜਾ ਦੀ ਦੇ ਦਈਏ, ਹੋਰ ਮਾਨ ਕਰ ਦਾਂਗੇ ਜੀ ਭਾਊ।
ਅਠਵੰਜਾ ਦੀ। ਅੱਛਾ, ਬਾਕੀ ਮਤਲਬ ਇਹ ਆ ਵੀ ਆਪਣੇ ਪਹਿਲੇ ਪਹਿਲੇ ਫੋਨਾਂ ਤੇ ਪਸ਼ੂ ਜਾਣ, ਵੀ ਕਿਸੇ ਵੀਰ ਨੂੰ ਐ ਨਾ ਲੱਗੇ ਵੀ ਯਾਰ ਰੇਟ ਸ਼ਾਇਦ ਅਸੀਂ ਜਿੰਨਾ ਕਿਹਾ ਉਹਨੇ ਦੀ ਦਿੱਤੀ ਨਹੀਂ ਵੀਰ ਦਲਬੀਰ ਨੇ।
ਹਾਂਜੀ, ਮੇਰਾ ਇੱਕ ਚੱਕਰ ਹੋ ਰਿਹਾ ਵੀਰ, ਆਪਾਂ ਲੋਕ ਸਾਰੇ ਵੀਡੀਓ ਪਾਉਂਦੇ, ਤੁਸੀਂ ਵੀ ਪਾਉਂਦੇ ਜੇ, ਇਹ ਮੁੱਲ ਨਾ ਕੋਈ ਗਾਂ ਦੇ ਦੇ ਤੇ ਕੋਈ ਆਖੀ ਆਪਾਂ ਹੋਰ ਮਾਨ ਕਰ ਦਿਆਂਗੇ ਜੇ ਅੱਜ ਏਦਾਂ ਨਹੀਂ ਕੋਈ ਗੱਲ ਦੀ ਭੈਣ ਭਰਾ ਆਪ ਭਾਊ ਨਹੀਂ ਖੜਦੇ, ਨਾਲ ਪਤਾ ਮਾਨ ਨਾ ਮਾਲ ਦੇਈਦਾ, ਆਪ ਆਖੀਦਾ ਵੀ ਮਾਨ ਨਾ ਜਾ ਕੇ ਅਗਲਾ ਮਾਲ ਵੇਚੇ ਵੇਚੇ ਵੀ
ਹਾਂ ਠੀਕ ਆ ਠੀਕ ਆ, ਲਓ ਬਿਲਕੁਲ ਜੀ ਬਿਲਕੁਲ, ਵਿੱਚ
ਇਹਨਾਂ ਨੂੰ ਚੋਈਦੀਆਂ ਨਹੀਂ, ਉਤਰਾ ਹੀ ਫੜ ਕੇ ਲੈ ਜਾਂਦੀਆਂ ਖਲਾ ਦਿਓ।
ਬਿਲਕੁਲ ਬਿਲਕੁਲ ਬਿਲਕੁਲ।
ਕਦੀ ਧਾਰ ਨਹੀਂ ਮਾਰੀ ਇੱਥੋਂ ਕਿਸੇ ਨੇ ਬੰਦੇ ਟਿੱਪ ਕੇ ਤੱਕ ਵੀ ਨਹੀਂ ਗਿਆ।
ਬਾਕੀ ਅਠਵੰਜਾ ਹਜ਼ਾਰ ਦੀ ਇਹ ਮਿਲ ਜੂਗੀ, ਹੋਰ ਵੀ ਛੋਟ ਜੱਪਾ ਹੋਊਗਾ।
ਹਾਂ,
ਤੇ ਵੀਰ ਇਹ ਖੁੱਲੇ ਦਰਿਆ ਵਾਲਾ ਬੰਦਾ ਹੀ ਹੈ, ਠੀਕ ਹੈ ਜੀ। ਤੇ ਭਲਵਾਨ ਜੋ ਹੋਏ, ਠੀਕ ਹੈ ਜੀ, ਭਲਵਾਨੀ ਵੀ ਬੜਾ ਲੰਮਾ ਟਾਈਮ ਵੀਰ ਨੇ ਕੀਤੀ। ਤੇ ਨਾਲ ਦੀ ਨਾਲ ਇਹ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ, ਠੀਕ ਹੈ ਜੀ। ਬਹੁਤ ਖੂਬਸੂਰਤ ਚੰਗੇ ਪਸ਼ੂ ਲੈ ਕੇ ਆਉਂਦੇ ਆ। ਤੇ ਕਾਰੀ ਵਿਹਾਰੀ ਵੀਰ ਜਿਹੜੇ ਆ ਵਪਾਰ ਲਾਈਨ ਵਾਲੇ ਆ, ਕਾਫੀ ਪਸ਼ੂ ਇਸ ਕਿੱਲੇ ਦੇ ਉੱਪਰੋਂ ਡੇਲੀ ਰੂਟੀਨ ਦੇ ਵਿੱਚ ਦੋ ਚਾਰ ਨਗ ਆ ਗਏ, ਦੋ ਚਾਰ ਵੇਚ ਗਏ, ਇਸੇ ਤਰ੍ਹਾਂ ਜਿਹੜਾ ਦੋਸਤੋ ਸਿਲਸਿਲਾ ਚੱਲਦਾ ਰਹਿੰਦਾ, ਠੀਕ ਆ। ਤੇ ਅਠਵੰਜਾ ਹਜ਼ਾਰ ਦੀ ਮਿਲੂਗੀ ਤੁਹਾਨੂੰ, ਅਠਵੰਜਾ ਹਜ਼ਾਰ ਦੇ ਵਿੱਚੋਂ ਹੋਰ ਵੀ ਕਿਸੇ ਵੀਰ ਨੇ ਮਾਨਤਾਨ ਕਰਾਉਣਾ, ਕੋਈ ਛੋਟ ਛੱਪਾ ਕਰਾਉਣਾ ਤੁਹਾਡਾ ਮੌਕੇ ਤੇ ਉਹ ਵੀ ਹੋ ਜਾਊਗਾ, ਠੀਕ ਆ। ਸੋ ਬਾਕੀ ਵੀਹ ਲੀਟਰ ਤੋਂ ਪਲੱਸ ਆਹ ਵੇਖੋ ਜੀ,
ਠੰਡੀ ਠੁੰਡੀ ਬਹੁਤ ਜ਼ਿਆਦੀ ਹੈ, ਜਿੱਦਾਂ ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹਿ ਰਹੋ, ਕੋਈ ਗੱਲ ਨਹੀਂ, ਥਣ ਭਾਵੇਂ ਹੱਥੀਂ ਚੁਆਈ ਕਰੀ ਜਾਓ, ਭਾਵੇਂ ਮਸ਼ੀਨ ਵਾਲਾ ਕਰ ਲਓ, ਕੋਈ ਚੱਕਰ ਨਹੀਂ ਹੈਗਾ।
ਲਓ ਜੀ।
ਸੋ ਜਿੱਦਾਂ ਮਰਜ਼ੀ ਚਵਾਈ ਕਰੀ ਚੱਲਿਓ, ਠੀਕ ਆ ਜੀ। ਸੋ ਦਲਬੀਰ, ਇੱਕ ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
ਨਾ ਕੋਈ ਚੱਕਰ ਨੀ। ਆਪਣਾ ਹੈਗਾ ਅਠਾਨਵੇਂ ਇੱਕ ਚੁਤਾਲੀ ਇਕਹੱਤਰ ਦੋ ਇੱਕੀ ਵੀਰ, ਸੱਤਰ ਅੱਠ ਛਿਹੱਤਰ ਜ਼ੀਰੋ ਇਕਹੱਤਰ ਸਤੱਤਰ।
ਠੀਕ ਆ ਜੀ, ਠੀਕ ਹੈ ਜੀ, ਓਕੇ ਵੀਰ ਜੀ।
ਹਾਂਜੀ, ਓਕੇ, ਸਤਿ ਸ੍ਰੀ
ਲਓ ਵੀ ਦੋਸਤੋ, ਇਹ ਸਨ ਵੀਰ ਦਲਬੀਰ ਸਿੰਘ ਪਿੰਡ ਮਾੜੀ ਉੱਦੋਕੇ ਤੋਂ, ਠੀਕ ਆ ਜੀ।
ਨਹੀਂ,
ਤੇ ਬਾਕੀ ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਗੱਭਣ ਪਸ਼ੂ ਆ, ਆਪਣੀ ਤਿੱਪ ਕੇ ਤਸੱਲੀ ਕਰ ਲਿਓ। ਦੂਰ ਨੇੜੇ ਵਾਲਾ ਕੋਈ ਵੀਰ ਲੈ ਕੇ ਜਾਣਾ ਚਾਹੁੰਦਾ ਤਾਂ ਬੇਸ਼ੱਕ ਤੁਸੀਂ ਆਨਲਾਈਨ ਵੀ ਟਿੱਪ ਤਪਾ ਕੇ ਜਿਹੜਾ ਕ੍ਰਾਈਟੇਰੀਆ ਉਹ ਆਪਣਾ ਪੂਰਾ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।